ਲਾਧੂਕਾ ਮਾਈਨਰ ਨਹਿਰ ਵਿੱਚ ਪਾਣੀ ਨਾ ਆਉਣ ਕਾਰਨ ਪਿੰਡ ਲੱਖੇ ਕੇ ਉਤਾੜ ਦੇ ਵਾਸੀਆਂ ਨੇ ਪ੍ਰਸ਼ਾਸਨ ਤੇ ਸਵਾਲ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਇਸ ਨਹਿਰ ਦੇ ਵਿੱਚ ਨਾ ਹੀ ਪਾਣੀ ਛੱਡਿਆ ਜਾ ਰਿਹਾ ਹੈ ਔਰ ਨਾ ਹੀ ਇਸ ਨਹਿਰ ਦੀ ਕੋਈ ਪੁਖਤਾ ਪ੍ਰਬੰਧ ਕੀਤੇ ਗਏ, ਨਾ ਹੀ ਕੋਈ ਇਸ ਨਹਿਰ ਦੀ ਸਫਾਈ ਕੀਤੀ ਗਈ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਫਾਜ਼ਿਲਕਾ ਦੇ ਪਿੰਡ ਲੱਖੇ ਕੇ ਉਤਾੜ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਵੀ ਸੁਣੋ ਕੀ ਬੋਲੇ ਪਿੰਡ ਵਾਸੀ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਨਹੀਂ, ਹਰ ਵਾਰ ਹੀ ਸਾਨੂੰ ਕੋਈ ਪਾਣੀ ਨਹੀਂ ਦਿੱਤਾ ਜਾਂਦਾ ਜੀ। ਤੇ ਪਲੀਜ਼ ਸਾਡੀ ਤਾਂ ਪ੍ਰਸ਼ਾਸਨ ਅੱਗੇ ਮਿੰਨਤੀ ਆ, ਬੇਨਤੀ ਆ ਉਹਨਾਂ ਅੱਗੇ ਵੀ ਸਾਡਾ ਇਹ ਹੱਲ ਕਰਿਆ ਜਾਵੇ ਤੇ ਪਾਣੀ ਨਹਿਰਾਂ 'ਚ ਸਾਨੂੰ ਦਿੱਤਾ ਜਾਵੇ ਜਲਦ ਤੋਂ ਜਲਦ।
ਵੈਸੇ ਕਿੰਨੇ ਕਿੰਨੇ ਸਮੇਂ ਤੋਂ ਜਿਹੜਾ ਪਾਣੀ ਬੰਦ ਪਿਆ, ਨਹਿਰ 'ਚ ਨਹੀਂ ਆ ਰਿਹਾ?
ਬੰਦ ਹੀ ਰਹਿੰਦੀ ਹੈ ਨਹਿਰ, ਜ਼ਿਆਦਾ ਆਉਂਦਾ ਹੀ ਨਹੀਂ ਪਾਣੀ ਪਿੱਛੇ ਹੀ ਬਸ।
ਯਾਨੀ ਕਿ ਹਫਤਾ ਕੋ ਆ ਗਈ।
ਦਸ ਬਾਰਾਂ ਸਾਲ ਹੋ ਗਏ।
ਹੁਣ ਜਿਵੇਂ ਤੁਸੀਂ ਕਿਸਾਨ ਹੈਗੇ ਹੋ, ਤੁਹਾਨੂੰ ਪਾਣੀ ਦੀ ਲੋੜ ਨਹੀਂ ਹੈਗੀ ਫਸਲਾਂ ਵਾਸਤੇ?
ਜ਼ਰੂਰਤ ਬਹੁਤ ਆ ਪਾਣੀ ਦੀ, ਜ਼ਰੂਰਤ ਬਹੁਤ ਆ।
ਜ਼ਿਆਦਾ
ਫਿਰ ਕਿਸ ਤਰ੍ਹਾਂ ਪਾਣੀ ਲਗਾ ਰਹੇ ਹੋ ਫਸਲਾਂ ਨੂੰ?
ਹਾਂਜੀ,
ਪਾਣੀ ਕਿਸ ਤਰ੍ਹਾਂ ਲਗਾ ਰਹੇ ਹੋ? ਜਿਵੇਂ ਖੇਤਾਂ 'ਚ ਲੋੜ ਪੈਂਦੀ ਹੈ ਤਾਂ ਪਾਣੀ ਕਿੱਥੋਂ ਲਿਆ ਰਹੇ ਹੋ?
ਮੋਟਰਾਂ ਵਗੈਰਾ ਦਾ, ਪਰ ਮੋਟਰਾਂ ਦਾ ਪਾਣੀ ਵੀ ਸਰਕਾਰ ਕਹਿੰਦੀ ਡੂੰਘੇ ਹੋਈ ਜਾਂਦੇ ਆ ਪਾਣੀ ਹੇਠਾਂ। ਜੇ ਸਾਨੂੰ ਨਹਿਰੀ ਪਾਣੀ ਦੇਣਗੇ ਤਾਂ ਫਿਰ ਮੋਟਰਾਂ ਵੀ ਬੰਦ ਰਹਿਣਗੀਆਂ ਨਾ, ਤੇ ਨਹਿਰੀ ਪਾਣੀ ਸਾਨੂੰ ਦੇਣ, ਸਾਡਾ ਵੀ ਤਾਂ ਅਧਿਕਾਰ ਹੈ ਨਹਿਰ ਤੇ।
ਸਫਾਈ ਹੋਈ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਸਫਾਈ ਹੋਈ ਨੂੰ ਸਮਾਂ ਸਾਲ ਹੋ ਗਿਆ ਕਰੀਬ।
ਸਾਲ
ਸਾਲ ਪਹਿਲਾਂ ਹੋਈ ਸੀ।
ਚੰਗੀ ਤਰ੍ਹਾਂ ਸਫਾਈ ਕਰ ਜਾਂਦੇ ਆ?
ਉਹ ਵੀ ਰਹਿ ਗਏ, ਉਹ ਵੀ ਰਹਿ ਗਈ,
ਅੱਧੀ ਹੁੰਦੀ ਆ ਜਿਵੇਂ, ਉਸ ਤੋਂ ਅੱਗੇ ਰੋਕ ਜਾਂਦੇ ਆ ਬਸ।
ਠੀਕ ਹੈ। ਤੇ ਪ- ਜਿਹੜੇ ਇਹਨਾਂ ਨਹਿਰੀ ਮਹਿਕਮੇ ਵਾਲਿਆਂ ਨਾਲ ਗੱਲ ਨਹੀਂ ਹੋਈ ਕਿ ਤੁਹਾਡੀ ਕਿ- ਕਿਸੇ ਤਰ੍ਹਾਂ ਦੀ?
ਨਹੀਂ ਹੋਈ ਸੀ ਡੀਡੀਪੀਓ ਨਾਲ।
ਹੂੰ।
ਜਲਾਲਾਬਾਦ ਸਾਨੂੰ ਹਲਕਾ ਲੱਗਦਾ, ਬਲਾਕ ਲੱਗਦਾ, ਉੱਥੇ ਕਰੀ ਸੀ ਗੱਲ। ਉਹ ਕਹਿੰਦੇ ਕਰ ਦਾਂਗੇ, ਕਰ ਦਾਂਗੇ। ਅੱਜ ਤੱਕ ਤਾਂ ਸਾਨੂੰ ਕੋਈ ਪ੍ਰਸ਼ਾਸਨ ਨੇ ਕੋਈ ਨਹੀਂ ਸਾਨੂੰ ਤਾਂ ਨਾ ਕੋਈ ਖਬਰ, ਨਾ ਕੋਈ ਸਾਡੀ ਸੁਣਵਾਈ ਹੋਈ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹੀ ਕਰਨੇ ਆ ਵੀ ਸਾਨੂੰ ਪਾਣੀ ਦਿੱਤਾ ਜਾਏ ਜਲਦ ਤੋਂ ਜਲਦ। ਦਸ ਬਾਰਾਂ ਦਿਨ ਰਹਿ ਗਏ ਸਾਡੀ ਬਿਜਾਈ ਦਾ, ਝੋਨੇ ਦੀ, ਤੇ ਪਲੀਜ਼ ਸਾਡੀ ਹੈਲਪ ਕੀਤੀ ਜਾਵੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਜਸਕਰਨ ਸਿੰਘ।
ਠੀਕ ਹੈ, ਥੋੜਾ ਤੁਸੀਂ ਦੱਸੋ। ਹਾਂਜੀ, ਕੀ ਨਾਮ ਤੁਹਾਡਾ ਜੀ?
ਸੋਮ ਸਿੰਘ ਜੀ।
ਅ, ਇੱਕ ਮਿੰਟ, ਦੁਬਾਰਾ ਦੱਸੋ, ਕੀ ਨਾਮ ਤੁਹਾਡਾ?
ਹਾਂਜੀ।
ਨਾਮ ਕੀ ਤੁਹਾਡਾ?
ਸੋਮ ਸਿੰਘ ਜੀ।
ਸੋਮ ਸਿੰਘ।
ਹਾਂਜੀ।
ਕਿਹੜਾ ਪਿੰਡ ਹੈ ਜੀ?
ਲੱਖੇ ਕੁਤਾਰ।
ਕੀ ਕਹਿਣਾ ਚਾਹੁੰਦੇ, ਸਫਾਈ ਨਹੀਂ ਹੋਈ?
ਕਹਿਣਾ ਚਾਹੁੰਦੇ ਵੀ ਜੇ ਇਹ ਨਹਿਰ ਹੈ, ਛੇ ਮਹੀਨੇ ਹੋ ਗਏ ਕਟਾਈ ਨੂੰ, ਉਸ ਤੋਂ ਬਾਅਦ ਮਾੜਾ ਮੋਟਾ ਕੀਤਾ ਨੇ ਬਸ ਟਾਈਮ ਪਾਸ ਕਰਕੇ ਖਿਸਕ ਗਏ, ਕਿਉਂਕਿ ਹੁਣ ਇਹ ਫਸਲ ਯਾ- ਯਾਨੀ ਕਿ ਝੋਨਾ ਲੱਗੇਗਾ, ਛੋਟੇ ਲੋਕ ਕਿੱਧਰ ਜਾਣ? ਵੱਡੇ ਲੋਕਾਂ ਦੀ ਮੋਟਰ ਹੈਗੀਆਂ ਲਗਭਗ ਹੈ ਨਾ, ਹੈ ਨਾ, ਤੇ ਛੋਟੇ ਚਾਰ ਚਾਰ ਨਾਲੇ ਵਾਲੇ ਵਿਚਾਰੇ ਕਿੱਥੇ ਜਾਣ? ਚਾਰ ਘੰਟੇ ਦੇ ਪਿੱਛੇ ਦਿਹਾੜੀ ਕਰਨਗੇ ਜਾਂ ਘਰ ਦਾ ਸਿਸਟਮ ਚਾੜਨਗੇ ਜਾਂ ਬਾਹਰ ਜਾਣਗੇ। ਇਸ ਲਈ ਮੈਂ ਬੇਨਤੀ ਤੇ ਮਿਹਨਤ ਕਰਦਾ ਕਿ ਪਾਣੀ ਵਧੀਆ ਤੇ ਫਸਟ ਕਲਾਸ ਹੋਵੇ।
ਕਿੰਨਾ ਕੁ ਨੁਕਸਾਨ ਹੋ ਰਿਹਾ ਅਗਰ ਪਾਣੀ ਨਹੀਂ ਆ ਰਿਹਾ ਜਾਂ ਸਫਾਈ ਨਹੀਂ ਹੋਈ ਤਾਂ?
ਪਾਣੀ ਹਾਂਜੀ।
ਜੇ ਸਫਾਈ ਨਹੀਂ ਹੋ ਰਹੀ, ਪਾਣੀ ਨਹੀਂ ਆ ਰਿਹਾ ਨਹਿਰੀ ਪਾਣੀ, ਤੇ ਕਿੰਨਾ ਕੁ ਨੁਕਸਾਨ ਤੁਹਾਨੂੰ ਹੋ ਰਿਹਾ?
ਨੁਕਸਾਨ ਤਾਂ ਜ਼ਮੀਨਾਂ ਦਾ ਤਬਾਹ ਹੋ ਗਈ। ਗੰਦਾ ਪਾਣੀ, ਨਹਿਰ ਦੀ ਗੰਦਾ ਪਾਣੀ ਆ ਰਿਹਾ, ਹਰ ਪਿੰਡ ਦਾ ਤੇ ਸੁੱਟਿਆ ਜਾ ਰਿਹਾ ਪਾਣੀ ਦਾ। ਨਹਿਰ ਗੰਦਾ ਪਾਣੀ ਹੈ, ਫਸਲ ਹੋ ਨਹੀਂ ਰਹੀ ਚਾਹੀਦੀ। ਨਹਿਰੀ ਪਾਣੀ ਚੰਗਾ ਛੁੱਟਿਆ ਹੋਵੇ ਤਾਂ ਫਸਲ ਕਿਉਂ ਵਧੀਆ ਵਧੀਆ ਹੋਵੇ, ਬਹੁਤ ਫਸਟ ਕਲਾਸ ਹੋਵੇਗੀ।
ਤੇ ਸਫਾਈ ਦੇ ਹਾਲਾਤ ਵੇਖੀਏ ਤੇ ਕਿੰਨੇ ਕੁ ਮਤਲਬ ਗੰਦਗੀ ਵਿੱਚ ਨਹਿਰਾਂ ਦੇ ਪਈ ਹੈ?
ਗੰਦਗੀ ਬਹੁਤ ਜ਼ਿਆਦਾ ਹੈ।
ਹੂੰ।
ਤੁਸੀਂ ਆਪ ਦੇਖ ਰਹੇ ਹੋ।
ਸਫਾਈ ਕਰਨ ਵਾਲੀ ਹੋਈ ਹੈ।
ਹਾਂਜੀ।
ਤੇ ਮਹਿਕਮੇ ਵਾਲਿਆਂ ਨਾਲ ਗੱਲ ਨਹੀਂ ਹੋਈ ਤੁਹਾਡੀ?
ਮਹਿਕਮੇ ਨਾਲ ਗੱਲ ਹੋਈ ਹੈ, ਉਹ ਲਾਪਰਵਾਹੀ ਕਰ ਜਾਂਦੇ।
ਕੀ ਚਾਹੁੰਦੇ ਹੋ ਹੁਣ ਤੁਸੀਂ?
ਠੀਕ ਹੈ, ਉਹਨਾਂ ਵੀ ਵਧੀਆ ਇਹਨੂੰ ਬਣਾਓ ਨਹਿਰ ਨੂੰ,
ਨਹਿਰੇ ਪਾਣੀ ਆਇਆ, ਕੁਝ ਵੀ ਨਹੀਂ ਹੋ ਰਿਹਾ।
ਸਫਾਈ ਦੇ ਕਿਸ ਤਰ੍ਹਾਂ ਹਾਲਾਤ ਹੈਗੇ?
ਸਫਾਈ ਕੋਈ ਨਹੀਂ ਆ, ਵੇਖ ਲਓ ਗੰਦ ਸਾਰਾ ਵੱਜਿਆ ਪਿਆ।
ਕਿੰਨਾ ਕੁ ਸਮਾਂ ਹੋ ਗਿਆ ਸਫਾਈ ਨਹੀਂ ਹੋਈ?
ਸਫਾਈ ਬਹੁਤ ਦਿਨ ਹੋ ਗਏ। ਆ ਕਹਿੰਦੇ ਸਫਾਈ ਕਰ ਆ ਗਿਆ, ਆਰਡਰ ਆ ਗਿਆ, ਉਹ ਕਰਾਂਗੇ ਲੈਂਦਾ ਕਿ ਟੱਪਾ ਉੱਥੋਂ ਕਰ ਲੈ, ਟੱਪਾ ਅੱਗੋਂ ਕਰ ਲੈ, ਕਰ ਆਇਆ ਬਸ ਠੀਕ ਠਾਕ।
ਤੇ ਕਿੰਨਾ ਕੁ ਨੁਕਸਾਨ ਕਿਸਾਨਾਂ ਨੂੰ ਹੋ ਸਕਦਾ ਇਸ ਦਾ?
ਵਾਧੂ ਹੋਇਆ ਹੈ।
ਵਾਧੂ ਪਾਣੀ ਨਹੀਂ ਆਉਂਦਾ, ਨੁਕਸਾਨ ਆਪੇ ਹੈ।
ਹੂੰ ਝੋਨਾ ਹੁਣ ਕਿਸ ਤਰ੍ਹਾਂ ਫਿਰ ਲਗਾਓਗੇ ਅਗਰ ਸਫਾਈ ਨਹੀਂ ਹੋਈ ਤਾਂ?
ਝੋਨਾ ਨਹੀਂ ਹੋਇਆ ਪਾਣੀ ਦਾ।
ਝੋਨਾ ਤਾਂ ਮੋਟਰ ਨਾਲ ਲੱਗਦਾ, ਇਹ ਤਾਂ ਪਾਣੀ ਕੋ ਨਹੀਂ ਆਉਂਦਾ ਪਿਆ ਸਾਡੇ ਕੋਲ।
ਬੋਲਣਾ
ਹੂੰ ਤੇ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਮੰਗ ਕਰਨਾ ਪਾਣੀ ਆਵੇ, ਹੋਰ ਕੀ ਆ।
ਨਹੀਂ, ਪੱਕੇ ਮਾਨ ਹੋਰ ਕੀ ਹੈ।
ਇਹ ਨਹਿਰ ਖੁੱਲੀ ਬਣੇ, ਇਹ ਤਾਂ ਖਾਲੀ ਬਣਾ ਕੇ ਗੰਦ ਮਾਰ ਦਿੱਤਾ। ਐਦੂ ਟੱਪਾ ਸੱਟਿਆ ਸ- ਅਹ ਰੇਤੇ ਦਾ ਤੇ ਉੱਤੇ ਇੱਟਾਂ ਜੋੜ ਦਿੱਤੀ, ਸੀਮੈਂਟ ਯਾਰਾ ਨਹੀਂ ਲਾਇਆ। ਪੱਟ ਕੇ ਵੇਖ ਲਵੇ ਕੋਈ।
ਹੂੰ
ਫਿਰ
ਅ, ਨਹਿਰ ਦੀ ਸਫਾਈ ਨਹੀਂ ਹੋ ਰਹੀ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇਹ ਪਾਣੀ ਨਹੀਂ ਆਇਆ ਸੀ ਜੀ।
ਨਹੀਂ, ਹੁਣ ਤਾਂ ਸਫਾਈ ਦੇ ਬਹੁਤ ਬੁਰੇ ਹਾਲਾਤ ਲੱਗਦੇ ਪਏ ਨੇ।
ਹਾਂਜੀ, ਉਹਦੇ ਹਾਲ ਦੇ
ਸਰਕਾਰ ਤਾਂ ਕਹਿੰਦੀ ਵੀ ਟਾਇਲਾਂ ਤੱਕ ਪਾਣੀ ਪਹੁੰਚਾਤਾ।
ਕੋਈ ਨਹੀਂ ਆਇਆ ਪਾਣੀ।
ਤੇ ਤੁਹਾਡੇ ਵੱਲੋਂ ਕੋਈ ਮੰਗ ਨਹੀਂ ਕੀਤੀ ਗਈ ਇਸ ਬਾਰੇ ਪ੍ਰਸ਼ਾਸਨ ਨੂੰ?
ਮੰਗ ਤੇ ਸਾਰੇ ਅਰੇ ਪੱਕੇ ਸਾਰੇ ਵਾਓ।
ਹੂੰ ਨਹੀਂ, ਨਹਿਰ ਦੀ ਸਫਾਈ ਨੂੰ ਲੈ ਕੇ ਮੰਗ ਨਹੀਂ ਕੀਤੀ ਗਈ?
ਕੀ ਮੰਗ ਵਾਓ, ਆਏ ਅੱਗੇ ਉਹ ਨਹੀਂ ਆਏ।
ਹੂੰ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਇਹ ਅੜੀ ਇਹ ਪੱਕੀ ਵਾਨ ਹੈ ਬਸ, ਨਹੀਂ ਪਾਣੀ ਆ ਜਾਏ ਬਸ।
ਸਫਾਈ ਹੋਣੀ ਚਾਹੀਦੀ ਹੈ।
ਹਾਂ, ਵਾਲੀ ਹੋ ਜਾਏ, ਵਧੀਆ ਹੋ ਜਾਏ ਬਸ। ਵੱਡੀ ਇਹ ਵੱਡੀ ਹੋਏ, ਵੱਡੀ ਦਾ ਮਾਨੇ ਸੀ।
ਚਲੋ।